ਸੱਸੈ ਸੰਜਮ ਗਇਓ ਮੂੜੇ।
ਇਹ ਸੱਸੇ ਅੱਖਰ ਦੁਆਰਾ ਕਹਿੰਦੇ ਸੰਯਮ ਜਿਹੜਾ ਸਾਧਨ ਕਰਨਾ ਸੀ ਭਜਨ ਬੰਦਗੀ ਦਾ, ਸੰਯਮ ਰੱਖਣਾ ਸੀ ਸੰਤੋਖ ਦੇ ਸਹਿਤ, ਕਿਸੇ ਦੇ ਪਦਾਰਥ ਨੂੰ ਨਹੀਂ ਖੋਹਣਾ ਸੀ, ਠੱਗੀ ਨਹੀਂ ਸੀ ਮਾਰਨੀ, ਉਹ ਤੇਰੇ ਅੰਦਰੋਂ ਹੀ ਚਲਿਆ ਗਿਆ।
ਏਕ ਦਾਨ ਤੁਧ ਕੁਥਾਏ ਲਿਆ।
ਦੇਖ ਇੱਕ ਜਿਹੜਾ ਤੈਂ ਦਾਨ ਹੈ ਖੋਟੇ ਥਾਂ ਦਾ ਲੈਣਾ ਕੀਤਾ, ਲੈ ਭਾੜ ਕਰੇ ਵੀ ਆਹੋ ਕੱਢ ਕਾਗਲ ਦਸੇ ਰਾਹੋ। ਕਹਿੰਦੇ ਰਾਹੂ ਕੇ ਜਦੋਂ ਬੈਲ ਹਮਾਰੇ, ਸਾਧ ਖਤੀ ਸਤੀ ਹੈ ਖੇਤੀ, ਪਤਰੀ ਹਮਾਰੀ ਬੜੀ ਸ਼ਿਕਾਰ ਨੂੰ ਮਾਰ ਲਿਆਵੇ ਛੇਤੀ। ਇਹ ਖੋਟੇ ਥਾਂ ਦਾ ਦਾਨ ਤੁਸੀਂ ਲਿਆ ਹੈ।
ਸਾਈ ਪੁੱਤਰੀ ਜਜਮਾਨ ਕੀ ਸਾ ਤੇਰੀ।
ਜਿਹੜੀ ਜਜਮਾਨ ਦੀ ਲੜਕੀ ਉਹ ਤੇਰੀ ਲੜਕੀ ਹੈ, ਨਾ ਸਮਝ ਨਾ ਕਰ, ਨਿਸ਼ਚੇ ਕਰ। ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ।
ਏਤ ਧਾਨ ਖਾਧੈ ਤੇਰਾ ਜਨਮ ਗਿਆ।
ਜਿਹਾ ਜਿਹਾ ਤੈਂ ਆਪਦੀ ਧੀ ਦੇ ਪੈਸੇ ਲੈ ਲਏ, ਜਿਹੇ ਜਿਹੇ ਜਜਮਾਨ ਦੀ ਲੜਕੀ ਦੇ ਪੈਸੇ ਲੈ ਲਏ, ਇਹ ਧਾਨ ਖਾਧਿਆਂ ਤੇਰਾ ਸਾਰਾ ਜਨਮ ਚਲਿਆ ਗਿਆ। ਲੋਕਾਂ ਨਾਲ ਠੱਗੀਆਂ ਮਾਰ ਕੇ ਪੈਸੇ ਲੈਣੇ, ਮੈਂ ਸਾਕ ਕਰਾ ਦੂੰ ਚੰਗੇ ਥਾਂ, ਉਹਨਾਂ ਤੋਂ ਪੈਸੇ ਖਾ ਜਾਣੇ, ਦੋਹਾਂ ਪਾਸਿਆਂ ਤੋਂ ਖਾ ਜਾਣੇ। ਇਹ ਧਾਨ ਖਾਧੇ ਤੇਰਾ ਜਨਮ ਹੀ ਸਾਰਾ ਨਿਸ਼ਫਲ ਚਲਿਆ ਗਿਆ। ਸਾਈ ਪੁੱਤਰੀ ਜਜਮਾਨ ਕੀ, ਜਜਮਾਨ ਪਰਮੇਸ਼ਰ ਦੀ ਇਹ ਜਿਹੜੀ ਦੇਹ ਰੂਪੀ ਪੁਤਲੀ ਪੈਦਾ ਕੀਤੀ ਹੋਈ ਹੈ ਤੇ ਉਹ ਦੇਹ ਤੇਰੀ ਵੀ ਹੈ।
ਸਾ ਤੇਰੀ। ਏਤ ਧਾਨ ਖਾਧੈ ਤੇਰਾ ਜਨਮ ਗਿਆ।
ਇਸ ਦੇਹ ਦੇ ਹੱਥ ਦਾ ਧਾਨ ਖਾਂਦਿਆਂ ਖਾਂਦਿਆਂ ਤੇਰਾ ਜਨਮ ਹੀ ਨਿਸ਼ਫਲ ਚਲਿਆ ਗਿਆ।
ਮੰਮੈ ਮਤ ਹਿਰ ਲਈ ਤੇਰੀ ਮੂੜੇ।
ਮੰਮੀ ਅੱਖਰ ਦੁਆਰਾ ਕਹਿੰਦੇ ਹੇ ਮੂਰਖਾ, ਤੇਰੀ ਮੱਤ ਹੀ ਲਾਲਚ ਨੇ ਚੁਰਾ ਲਈ ਹੈ।
ਹਉਮੈ ਵੱਡਾ ਰੋਗ ਪਿਆ।
ਤੈਨੂੰ ਫੇਰ ਕਹਿੰਦਾ ਬੜਾ ਵਿਦਵਾਨ ਹੈ, ਹਉਮੈ ਦਾ ਬੜਾ ਭਾਰੀ ਰੋਗ ਚਿੰਬੜ ਗਿਆ ਹੈ, ਪੈ ਗਿਆ ਹੈ।
ਅੰਤਰ ਆਤਮੈ ਬ੍ਰਹਮ ਨਾ ਚੀਨਿਆ।
ਅੰਦਰ ਮਨ ਦੇ ਅੰਦਰ ਆਤਮਾ ਸਰੂਪ ਬ੍ਰਹਮ ਆਤਮਾ ਨੂੰ ਨਹੀਂ ਜਾਣਿਆ ਹੈ।
ਮਾਇਆ ਕਾ ਮੁਹਤਾਜ ਭਇਆ।
ਇਹ ਮਾਇਆ ਦਾ ਕੁਸ਼ਾਂਤੀ ਹੋ ਗਿਆ, ਕੁਸ਼ਾਂਤੀ ਹੋ ਕੇ ਵਗਦਾ ਫਿਰਦਾ ਕਦੇ ਵੀ ਨਹੀਂ ਆਈ।
ਤੱਤਾ ਕਾਮ ਕ੍ਰੋਧ ਭਰਮਿਓ ਮੂੜੇ।
ਤੱਤੇ ਅੱਖਰ ਦੁਆਰਾ ਕਹਿੰਦੇ ਕਿਸੇ ਨਾਲ ਖੋਟੀ ਦ੍ਰਿਸ਼ਟੀ ਕਰਨ ਵਿੱਚ, ਕਾਮ 'ਚ, ਕਿਸੇ ਤੇ ਗੁੱਸਾ ਝਾੜਨ ਵਿੱਚ, ਕ੍ਰੋਧ ਵਿੱਚ ਕਿਉਂ ਭਰਮ ਗਏ ਮੂਰਖ ਦੇ ਸਮਝ।
ਮਮਤਾ ਲਾਗੇ ਤੁਧ ਹਰ ਵਿਸਰਿਆ।
ਇਹ ਲੋਕ ਇਲਾਕੇ ਪਦਾਰਥਾਂ 'ਚ ਤੈਨੂੰ ਪਰਮੇਸ਼ਰ ਭੁੱਲ ਗਿਆ ਹੈ।
ਪੜ੍ਹੈ ਗੁਣੈ ਤੂੰ ਬਹੁਤ ਪੁਕਾਰੈ।
ਪੜ੍ਹਦਾ ਸ਼ਾਸਤਰਾਂ ਨੂੰ, ਗੁਣ ਅਰਥ ਕਰਦਾ ਵੇਦਾਂ ਦੇ, ਅਤੇ ਬਹੁਤ ਪੁਕਾਰਦਾ ਲੋਕਾਂ ਨੂੰ ਉਪਦੇਸ਼ ਦੇਣਾ ਹੈ।
ਬਿਨ ਬੂਝੇ ਤੂੰ ਡੂਬ ਮੁਆ।
ਬਿਨਾਂ ਗੁਰੂ ਦਾ ਉਪਦੇਸ਼ ਸਮਝੇ ਤੋਂ, ਪੁੱਛੇ ਤੋਂ ਡੁੱਬ ਕੇ ਪਦਾਰਥਾਂ ਰੂਪੀ ਪਾਣੀ 'ਚ ਮਰ ਗਿਆ ਹੈ।
ਤੱਤੈ ਤਾਮਸ ਜਲਿਓ ਮੂੜੇ।
ਅਤੇ ਜੇ ਕੋਈ ਕੋਈ ਕਹੇ ਫਿਰ ਗੁੱਸਾ ਵਿਖਾਉਣਾ, ਤਮੋ ਗੁਣ ਤਾਂ ਸੜ ਹੀ ਗਿਆ ਹੈ ਮੂਰਖਾ। ਤੱਤੇ ਅੱਖਰ ਦੁਆਰਾ ਕਹਿੰਦੇ ਹਨ
ਥੱਥੈ ਥਾਨ ਭ੍ਰਿਸ਼ਟ ਹੋਆ।
ਸੱਚੇ ਅੱਖਰ ਦੁਆਰਾ ਕਹਿੰਦੇ ਜਿੱਥੇ ਪਾਪੀਆ ਤੂੰ ਬਹਿਨਾ ਉਹ ਥਾਂ ਵੀ ਭ੍ਰਿਸ਼ਟ ਹੋ ਜਾਂਦਾ, ਉਹ ਥਾਂ ਵੀ ਚੰਗਾ ਨਹੀਂ ਰਹਿੰਦਾ। ਇਹੋ ਜਿਹਾ ਕਿਰਤ ਕਾਣ, ਇਹੋ ਜਿਹਾ ਪਾਪੀ ਜਿਸ ਨੂੰ ਬੈਠਦਾ ਉਹ ਥਾਵਾਂ ਨੂੰ ਵੀ ਉਹ ਪਵਿੱਤਰ ਕਰ ਦਿੰਦਾ ਹੈ। ਤੇਰਾ ਰਿਲਾ ਰੂਪੀ ਥਾਂ ਵੀ ਭ੍ਰਿਸ਼ਟ ਹੋ ਗਿਆ ਹੈ ਤੇ ਪਰਲੋਕ ਰੂਪੀ ਥਾਂ ਵੀ ਤੈਂ ਆਪ ਦਾ ਵਿਗਾੜ ਲਿਆ, ਭ੍ਰਿਸ਼ਟ ਹੋ ਗਿਆ ਪਰਲੋਕ ਵੱਲੋਂ।
ਘੱਗੈ ਘਰ ਘਰ ਫਿਰਹਿ ਤੂੰ ਮੂੜੇ।
ਸੱਜੇ ਅੱਖਰ ਦੁਆਰਾ ਕਹਿੰਦੇ ਹੈ ਤੂੰ ਘਰਾਂ ਘਰਾਂ 'ਚ ਚੌਦਸ ਇਕਾਦਸ਼ੀ ਨੂੰ ਰੱਖ ਕੇ ਚੌਦਸ ਅਮਾਵਸ ਰਚ ਰਚ ਮੰਗੇ। ਅੱਜ ਕਹਿੰਦੇ ਸੋਮਾਵਤੀ ਅਮਸਿਆ ਹੈ, ਅੱਜ ਨਰਸਿੰਘ ਚੌਦੇ ਹੈ, ਅੱਜ ਬਾਵਨ ਦੁਆਸਤੀ ਹੈ, ਅੱਜ ਰਾਮ ਨੌਮੀ ਹੈ, ਅੱਜ ਕ੍ਰਿਸ਼ਨ ਅਸ਼ਟਮੀ ਹੈ। ਇਉਂ ਰਚ ਰਚ ਕੇ ਘਰਾਂ ਘਰਾਂ ਤੁਰਿਆ ਫਿਰਦਾ।
ਦੱਦੈ ਦਾਨ ਨਾ ਤੁਧ ਲਿਆ। ਘੱਗੈ ਘਰ ਘਰ ਫਿਰਹਿ ਤੂੰ ਮੂੜੇ।
ਇਉਂ ਘਰਾਂ ਘਰਾਂ ਵਿੱਚ ਲੋਕਾਂ ਤੋਂ ਮੰਗਦਾ ਮੂਰਖਾ ਤੁਰਿਆ ਫਿਰਦਾ ਹੈ ਸ਼ਾਸਤਰਾਂ ਸ਼ਾਸਤਰਾਂ ਵਿੱਚ।
ਦੱਦੈ ਦਾਨ ਨਾ ਤੁਧ ਲਿਆ।
ਗੱਦੇ ਅੱਖਰ ਦੁਆਰਾ ਕਹਿੰਦੇ ਸਰਧਾ ਨਾਲ ਦਿੱਤਾ ਹੋਇਆ ਦਾਨ ਤੈਂ ਨਹੀਂ ਲਿਆ। ਛੁਰੀ ਕੱਢ ਲੈ ਹੱਥ ਦਾਨਾ, ਛੁਰੀ ਪੱਤਰੀ ਕੱਢ ਲੈਣਾ ਦਾਨ ਲੈਣ ਵੇ ਵੀ ਰਾਹੂ ਕੇਤੂ ਬੈਲ ਹੈ ਹੁਣ ਚਿੰਬੜੇ ਹੋਏ ਤੁਹਾਨੂੰ। ਇਸ ਪ੍ਰਕਾਰ ਦੀ ਹਾਲਤ ਹੈ ਤੇਰੀ, ਰਾਹੂ ਕੇਤੂ ਬੈਲ ਹਮਾਰੇ। ਇਉਂ ਕਹਿੰਦੇ ਹੈ ਜਿਸ ਪ੍ਰਕਾਰ ਉਹ ਕਿਸੇ ਪਾਧੇ ਨੂੰ ਜਾ ਕੇ ਵੇਖਿਆ, ਉਹਨਾਂ ਨੂੰ ਕਪਾਹ ਦੀ ਲੋੜ ਸੀ, ਕਪਾਹ ਦੀਆਂ ਪੰਡਾਂ ਚਾਰ ਰਖਾ ਲਈਆਂ ਤੇ ਰਖਾ ਕੇ ਜਿਸ ਵੇਲੇ ਬੇਦੀ ਦੇ ਲਾਲੇ ਲੜਕੀ ਦੇ ਲੜਕੇ ਦੇ ਫੇਰੇ ਦੇਣ ਲੱਗਾ, ਜਿਹੜਾ ਪੁੱਤ ਵਾਲਾ ਗਿਆ ਸੀ ਪਰੋਹਤ, ਉਹ ਕਹਿੰਦਾ ਅਚਰਜ ਵਿਆਹ ਹੂੰ ਚੌਤਰਫ ਕਪਾਹੂੰ। ਉਹ ਕਹਿੰਦਾ ਚੁੱਪ ਗੁੜਪੰ ਮੁਗਦੰ ਲੁੱਟੰ ਅਰਧੋ ਅਰਧ ਸੁਆਹਾ। ਚੁੱਪ ਗੁੜਪ ਕਰ ਲੈ, ਕਿੱਡੀ ਸੰਸਕ੍ਰਿਤ ਬਣਾਉਂਦੇ ਹੈ। ਕਹਿੰਦੇ ਮੂਰਖਾਂ ਨੂੰ ਲੁੱਟਾਂਗੇ। ਇਸ ਪ੍ਰਕਾਰ ਹੋ ਗਿਆ ਵੀ ਅੱਧੀ ਕਹਿੰਦੇ ਸੁਆਹ ਕਿਹਾ ਸੀ, ਜ਼ਹਿਲਾ ਸੁਆਹ ਆਹੂਤੀ ਪਾਈ ਸੀ, ਅਗਨ ਦੇਵਤਾ ਦੀ ਇਸਤਰੀ ਦਾ ਨਾਮ ਸੁਆਹ ਹੈ। ਇਹੋ ਜਿਹੇ ਮਹਾਰਾਜ ਸਾਹਿਬ ਕਹਿੰਦੇ ਹਨ ਕਰਦੇ ਹੋ ਤੁਸੀਂ।
ਘੱਗੈ ਘਰ ਘਰ ਫਿਰਹਿ ਤੂੰ ਮੂੜੇ।
ਇਸ ਤਰ੍ਹਾਂ ਘਰਾਂ ਘਰਾਂ ਇਹ ਮੂਰਖਾ ਤੁਰਿਆ ਫਿਰਦਾ ਹੈ।
ਦੱਦੈ ਦਾਨ ਨਾ ਤੁਧ ਲਿਆ।
ਗੱਦੇ ਅੱਖਰ ਦੁਆਰਾ ਸਰਧਾ ਨਾਲ ਕਿਸੇ ਨੂੰ ਜੋ ਕੋਈ ਦਾਨ ਦਿੱਤਾ ਉਹ ਲੈਣਾ ਨਹੀਂ ਕੀਤਾ।
ਪੱਪੈ ਪਾਰ ਨਾ ਪਵਹੀ ਮੂੜੇ।
ਪੱਪੇ ਅੱਖਰ ਦੁਆਰਾ ਕਹਿੰਦੇ ਸੰਸਾਰ ਤੋਂ ਪਾਰ ਹੈ ਮੂਰਖਾ ਕਦੇ ਨਹੀਂ ਤਰ ਸਕੇਗਾ, ਮੁਕਤ ਨਹੀਂ ਹੋ ਸਕੇਗਾ।
ਪਰਪੰਚ ਚ ਪਲਚ ਰਹਿਆ।
ਇਹ ਪਰਪੰਚ ਛਲ ਰੂਪ ਜਿਹੜਾ ਜਗਤ ਹੈ, ਇਹਦੇ 'ਚ ਤੂੰ ਪਲਟ ਰਿਹਾ, ਫਸ ਰਿਹਾ ਹੈ, ਠੱਗੀ ਮਾਰਨ ਵਿੱਚ ਪਲਟ ਰਿਹਾ ਹੈ।
ਸੱਚੈ ਆਪ ਖੁਆਏ ਮੂੜੇ।
ਹੇ ਮੂਰਖਾ ਜਾਣੋ ਵੀ ਤੇਰੀ ਜਿਸਨੂੰ ਆਪ ਖੁਆਏ ਕਰਦਾ ਖੁਸ਼ ਲੈ ਚੰਗਿਆਈ, ਸੱਚੇ ਪਾਤਸ਼ਾਹ ਨੇ ਤੇਰੀ ਚੰਗਿਆਈ ਜਿਹੜੀ ਖੋਲੀ ਹੈ, ਇਹ ਪਰਮੇਸ਼ਰ ਨੇ ਤੇਰੇ ਕਰਮਾਂ ਅਨੁਸਾਰ ਖੁਆਤਾ ਭੁਲਾਤਾ ਹੈ।
ਇਹੋ ਸਿਰ ਤੇਰੈ ਲੇਖ ਪਿਆ।
ਇਹ ਤੇਰੇ ਮੱਥੇ ਤੇ ਕੁਕਰਮਾਂ ਦਾ ਫਲ ਦਾ ਲੇਖ ਪੈ ਗਿਆ, ਨਰਕ ਭੋਗੇਗਾ।
ਭਵੈ ਭਵ ਜਲ ਡੁੱਬਹੁ ਮੂੜੇ।
ਝੱਜੇ ਅੱਖਰ ਦੁਆਰਾ ਕਹਿੰਦੇ ਸੰਸਾਰ ਸਮੁੰਦਰ ਵਿੱਚ ਸਮਝਾ ਡੁੱਬ ਜਾਏਗਾ।
ਮਾਇਆ ਵਿੱਚ ਗਲਤਾਨ ਭਇਆ।
ਮਾਇਆ ਵਿੱਚ ਰਾਤ ਨੇ ਗਲਤਾਨ ਮਸਤ ਹੋ ਰਿਹਾ, ਲਵਲੀਨ ਹੋ ਰਿਹਾ ਤੂੰ।
ਗੁਰ ਪ੍ਰਸਾਦੀ ਏਕੋ ਜਾਣੈ।
ਜੇ ਸਤਿਗੁਰਾਂ ਦੀ ਕਿਰਪਾ ਦੁਆਰਾ ਇੱਕ ਅਦੈਤ ਰੂਪ ਨੂੰ ਜਾਣ ਲਵੇਂ ਤਾਂ ਤੂੰ ਇੱਕ ਘੜੀ ਦੀ ਪਾਰ ਪਿਆ ਸਮਝ ਮੁਕਤ ਹੋ ਜਾਵੇਂ।
ਏਕ ਘੜੀ ਮਹਿ ਪਾਰ ਪਿਆ। ਵਵੈ ਵਾਰੀ ਆਈਆ ਮੂੜੇ।
ਵਾਵੇ ਅੱਖਰ ਦੁਆਰਾ ਕਹਿੰਦੇ ਸਮਝ ਆਏ ਮਨੁੱਖਾ ਜਨਮ ਦੀ ਵਾਰੀ ਤੈਨੂੰ ਰੱਬ ਦੇ ਮਿਲਣ ਦੀ ਆਈ ਹੈ।
ਵਾਸਦੇਵ ਤੁਧ ਵਿਸਰਿਆ।
ਤੈਨੂੰ ਮਨੁੱਖਾ ਜਨਮ ਚ ਵਾਸਦੇਵ ਜੋ ਪਰਮੇਸ਼ਰ ਸਾਰਿਆਂ ਨੂੰ ਵਾਸਾ ਆਪਦੇ ਚ ਦੇਣ ਵਾਲਾ ਦੇ ਪ੍ਰਕਾਸ਼ ਰੂਪਾ ਭੁੱਲ ਗਿਆ ਤੈਨੂੰ।
ਇਹ ਵੇਲਾ ਨਾ ਲਹਿ ਸਹਿ ਮੂੜੇ।
ਇਹ ਵੇਲਾ ਮਨੁੱਖਾ ਜਨਮ ਦਾ ਬਖਸ਼ਾਉਣ ਦਾ ਵੇਲਾ ਫੇਰ ਨਹੀਂ ਲਏਗਾ, ਪ੍ਰਾਪਤ ਨਹੀਂ ਕਰੇਗਾ। ਹੇ ਬਸਮਝਾ, ਫੇਰ ਤੂੰ ਜਦੋਂ ਜਮਾਂ ਦੇ ਵਸ ਪੈ ਗਿਆ ਉਦੋਂ ਛੁਟਕਾਰੇ ਦਾ ਸਮਾਂ ਨਹੀਂ ਮਿਲਣਾ ਤੈਨੂੰ ਬਖਸ਼ਾਉਣ ਦਾ।
ਫਿਰ ਤੂੰ ਜਮ ਕੈ ਵਸ ਪਿਆ। ਝੱਜੈ ਕਦੇ ਨਾ ਝੂਰਹਿ ਮੂੜੇ।
ਝੱਜੇ ਅੱਖਰ ਦੁਆਰਾ ਭਲਾਵੇਂ ਅੱਖਰਾਂ ਦੁਆਰਾ ਪੱਟੀ ਲਿਖੀ ਹੈ। ਸੋ ਝੱਜੇ ਅੱਖਰ ਦੁਆਰਾ ਕਹਿੰਦੇ ਹਨ ਜਿਵੇਂ ਭਲਾਵੇਂ ਅੱਖਰ ਦੱਸੀ ਵੀ ਆਹ ਅੱਖਰ ਕਾਕਾ ਬੁੱਝੇ ਕਿਹੜਾ ਅੱਖਰ ਹੈ, ਉਹ ਜਿਹੜਾ ਸਮਝ ਲਿਓ ਫਿਰ ਮੁਹਾਰਨੀ ਤੇ ਨਾਵਿਆਂ ਤੇ ਤਾਕ ਹੋ ਜਾਂਦਾ ਹੈ। ਹਾਂਜੀ,
ਝੱਜੈ ਕਦੇ ਨਾ ਝੂਰਹਿ ਮੂੜੇ।
ਝੱਜੇ ਅੱਖਰ ਦੁਆਰਾ ਕਹਿੰਦੇ ਮੂਰਖਾ ਵੀ ਸਮਝਿਆ ਕਦੇ ਨਹੀਂ ਝੋਰੇ 'ਚ ਪਵੇਂਗਾ।
ਸਤਿਗੁਰ ਕਾ ਉਪਦੇਸ਼ ਸੁਣ ਤੂੰ ਵਿਖਾ।
ਸਤਿਗੁਰਾਂ ਦਾ ਉਪਦੇਸ਼ ਸੁਣ ਕੇ ਤਾਂ ਤੂੰ ਵੇਖ, ਵੇਖਾ ਕਦਮ ਚੱਲ ਕੇ ਤਾਂ ਵੇਖ, ਸਰਦਾ ਰੂਪੀ ਕਦਮ ਤਾਂ ਚੱਲ।
ਸਤਿਗੁਰ ਬਾਝੋਂ ਗੁਰ ਨਹੀਂ ਕੋਈ।
ਸਤਿਗੁਰਾਂ ਤੋਂ ਬਗੈਰ, ਗੁਰੂ ਨਾਨਕ ਸਾਹਿਬ ਤੋਂ ਬਗੈਰ ਗੁਰੂ ਨਹੀਂ ਹੋਰ ਕੋਈ ਦੁਨੀਆ।
ਨਿਗੁਰੇ ਕਾ ਹੈ ਨਾਉ ਬੁਰਾ।
ਜਿਹੜੇ ਗੁਰੂ ਨਾਨਕ ਸਾਹਿਬ ਨੂੰ ਗੁਰੂ ਨਹੀਂ ਧਾਰਦੇ, ਹੋਰ ਭਾਵੇਂ 100 ਨੂੰ ਧਾਰੀ ਫਿਰਨ, ਉਹ ਨਿਗੁਰੇ ਹੀ ਹੈ ਸਾਰੇ। ਉਹਨਾਂ ਨੂੰ ਨਾਮ ਲੈਣਾ ਵੀ ਬੁਰਾ ਹੈ, ਦਰਸ਼ਨ ਕਰਨੇ ਤਾਂ ਉਹਨਾਂ ਦੇ ਭੈੜੇ ਹੋਣੇ ਹੀ ਸੀ, ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਨੂੰ ਗੁਰੂ ਨਹੀਂ ਜਾਣਿਆ। ਇਹ ਤੀਜੇ ਪਾਤਸ਼ਾਹ ਨੂੰ ਬਚਨ ਕਹੇ ਹੈ, ਜੋ 20 ਸਾਲ ਗੰਗਾ ਮਹਾਰਾਜ ਜਾਂਦੇ ਰਹੇ ਸੀ, ਫਿਰ ਬ੍ਰਹਮਚਾਰੀ ਮਿਲਿਆ ਸੀ ਤੇ ਬ੍ਰਹਮਚਾਰੀ ਨੇ ਕਿਹਾ ਸੀ ਉਹ ਮੇਰੇ ਜਬ ਤੱਕ ਸਾਰੇ ਨਾਸ ਹੋ ਗਏ ਨਿਗੁਰੇ ਦੇ ਨਾਲ ਮਿਲ ਕੇ। ਉਸ ਵੇਲੇ ਗੁਰੂ ਅੰਗਦ ਸਾਹਿਬ ਨੂੰ ਗੁਰੂ ਧਾਰ ਕੇ ਮਹਾਰਾਜ ਨੇ ਬਚਨ ਕਹੇ ਸੀ ਕਿ ਸਤਿਗੁਰੂ ਨਾਨਕ ਗੁਰੂ ਅੰਗਦ ਸਾਹਿਬ ਤੋਂ ਬਿਨਾਂ ਗੁਰੂ ਨਹੀਂ ਕੋਈ ਸੰਸਾਰ 'ਚ।
ਨਿਗੁਰੇ ਕਾ ਹੈ ਨਾਉ ਬੁਰਾ।
ਉਹ ਨਿਗੁਰੇ ਆਦਮੀ ਦਾ ਨਾਮ ਲੈਣਾ ਵੀ ਭੈੜਾ ਹੈ ਤੇ ਦਰਸ਼ਨ ਕਰਨੇ ਤਾਂ ਭੈੜੇ ਹੋਣੇ ਹੀ ਸੀਗੇ। ਫੇਰ ਹਾਂਜੀ
ਸਤਿਗੁਰ ਬਾਝੋਂ ਗੁਰ ਨਹੀਂ ਕੋਈ।
ਸਤਿਗੁਰਾਂ ਤੋਂ ਬਗੈਰ ਬਾਝੋਂ ਪੂਜਨੀਕ ਨਹੀਂ ਕੋਈ ਗੁਰੂ ਹੋ ਸਕਦਾ। ਆਪੇ ਭਾਵੇਂ ਕਿੰਨੇ ਬਣੇ ਫਿਰ ਵੀ
ਸਤਿਗੁਰ ਬਾਝੋਂ ਗੁਰ ਨਹੀਂ ਕੋਈ।
ਸਤਿਗੁਰੂ ਨਾਨਕ ਦੇਵ ਤੋਂ ਬਿਨਾਂ ਗੁਰੂ ਚੇਤਨ ਸਰੂਪ ਨਹੀਂ ਕੋਈ। ਸਾਰੇ ਜੜ ਦੀ ਪੂਜਾ 'ਚ ਲੱਗੇ ਹੈ, ਦੇਹ ਦੀ ਪੂਜਾ ਕਰਾਉਂਦੇ ਹੈ। ਸੰਤ ਆਪਣੀ ਸਿਰ ਕੱਪਣੀ ਜਿੱਤੇ ਸਣੇ ਖੁਦਾ ਬਣੇ ਫਿਰਦੇ ਹੈ।
ਨਿਗੁਰੇ ਕਾ ਹੈ ਨਾਉ ਬੁਰਾ।
ਜਿਹੜੇ ਗੁਰੂ ਸਾਹਿਬ ਦਾ ਉਪਦੇਸ਼ ਨਹੀਂ ਧਾਰਦੇ ਨਿਗੁਰੇ ਹਨਗੇ, ਬ੍ਰਹਮ ਚੇਤਨ ਨਹੀਂ ਜਾਣਦੇ, ਗਿਆਨ ਗੁਰੂ ਆਤਮ ਉਪਦੇਸ਼ ਨਹੀਂ ਜਾਣਦੇ, ਉਹਨਾਂ ਨਾਮ ਲੈਣਾ ਵੀ ਭੈੜਾ ਹੈ।
ਧੱਧੈ ਧਾਵਤ ਵਰਜ ਰਥ ਮੂੜੇ।
ਝੱਜੇ ਅੱਖਰ ਦੁਆਰਾ ਕਹਿੰਦੇ ਧੌਂਦਾ ਜਿਹੜਾ ਮਨ ਅੱਗੇ ਅਰਥ ਹੋ ਗਿਆ ਇਹਦਾ ਨਹੀਂ ਵਿੱਚ ਅੱਛਾ, ਧੱਦੇ ਅੱਖਰ ਦੁਆਰਾ ਕਹਿੰਦੇ ਧਾਂਦੇ ਹੋਏ ਮਨ ਨੂੰ ਰੋਕ ਕੇ ਰੱਖੇ ਬਸਮਝਾ ਪਦਾਰਥਾਂ ਵੱਲੋਂ।
ਅੰਤਰ ਤੇਰਾ ਨਿਧਾਨ ਪਿਆ।
ਅੰਦਰ ਤੇਰੇ ਨਾਮ ਦਾ ਖਜ਼ਾਨਾ ਪਿਆ ਹੈ, ਉਹਨੂੰ ਗੁਰਾਂ ਦੁਆਰਾ ਪ੍ਰਾਪਤ ਕਰ।
ਗੁਰਮੁਖ ਹੋਵੈ ਤਾਂ ਹਰ ਰਸ ਪੀਵੈ।
ਜੇ ਗੁਰਮੁਖ ਗੁਰਾਂ ਦੁਆਰਾ ਬਣੇ ਤਾਂ ਹਰੀ ਦੇ ਨਾਮ ਰਸ ਨੂੰ ਪੀ ਸਕਦਾ ਹੈ।
ਜੁਗਾ ਜੁਗੰਤਰ ਖਾਹਿ ਪਿਆ।
ਜੁਗਾਂ ਜੁਗਾਂ ਦੇ ਅੰਦਰ ਉਹ ਆਨੰਦ ਕਦੇ ਅਭਾਵ ਨਹੀਂ ਹੋਵੇਗਾ ਪਿਆ। ਇਸ ਤੋਂ ਕੇ ਉਸ ਦੀ ਖਾਣਾ ਕਰੀ, ਧਾਰਨ ਕਰੀ।
ਗੱਗਾ ਗੋਬਿੰਦ ਚਿਤ ਕਰ ਮੂੜੇ।
ਗੱਗੇ ਅੱਖਰ ਦੁਆਰਾ ਕਹਿੰਦੇ ਗੋਬਿੰਦ ਨੂੰ ਚੇਤੇ ਕਰ ਹੇ ਵੇ ਸਮਝਾ।
ਗੱਲੀ ਕਿਨੈ ਨਾ ਪਾਇਆ।
ਜੇ ਗੱਲਾਂ ਨਹੀਂ ਗਿਆਨ ਦੀਆਂ ਚੇਤੇ ਕਰ ਲਈਏ, ਕਮਾਈ ਨਾ ਕਰੀਏ, ਕਿਸੇ ਨੂੰ ਪਰਮੇਸ਼ਰ ਨੂੰ ਨਹੀਂ ਪਾਉਣਾ ਕੀਤਾ, Simran ਕਰਕੇ ਹੀ ਪਾਇਆ ਜਿਸ ਕਿਸੇ ਨੇ।
ਗੁਰ ਕੇ ਚਰਨ ਹਿਰਦੈ ਵਸਾਏ ਮੂੜੇ।
ਇਹ ਮੂੜੇ ਮਹਾਰਾਜ ਜੀ ਨੇ ਤਕੀਆ ਕਲਾਮ ਹੀ ਰੱਖਿਆ ਹੈ। ਇਹ ਮੂਰਖਾ ਮਨ ਦੇ ਉਪਦੇਸ਼ ਸਮਝ ਲਓ, ਗੁਰਾਂ ਦੇ ਚਰਨਾਂ ਨੂੰ ਵਸਾ ਲਾ ਚਿੱਤ 'ਚ।
ਪਿਛਲੇ ਗੁਨਾਹ ਸਭ ਬਖਸ਼ ਲਿਆ।
ਤੇਰੇ ਸਾਰੇ ਪਿਛਲੇ ਗੁਨਾਹਾਂ ਨੂੰ ਮਹਾਰਾਜ ਸਾਹਿਬ ਬਖਸ਼ ਲਿਆ ਕਰਨਗੇ।
ਹਾ ਹੈ ਹਰ ਕਥਾ,
ਉਹਨਾਂ ਨੂੰ ਬਖਸ਼ਾ ਲਿਆ ਪਿਛਲੇ ਗੁਨਾਹਾਂ ਨੂੰ ਸਾਰਿਆਂ ਨੂੰ।
ਹਾ ਹੈ ਹਰ ਕਥਾ ਬੂਝ ਤੂੰ ਮੂੜੇ।
ਆਹੇ ਅੱਖਰ ਦੁਆਰਾ ਕਹਿੰਦੇ ਹਰੀ ਦੀ ਕਥਾ ਨੂੰ ਗੁਰਾਂ ਤੋਂ ਪੁੱਛਣਾ ਕਰ ਹੇ ਸਮਝਾ, ਸਰੂਪ ਲੱਖਣਾਂ ਦੁਆਰਾ, ਪ੍ਰਗਾਸੀ ਲੱਖਣਾਂ ਦੁਆਰਾ, ਤਾਂ ਤੈਨੂੰ ਸਦਾ ਆਤਮਾਨੰਦ ਦਾ ਸੁਖ ਪ੍ਰਾਪਤ ਹੋਏਗਾ।
ਤਾਂ ਸਦਾ ਸੁਖ ਹੋਈ। ਮਨਮੁਖ ਪੜ੍ਹੈ ਤੇਤਾ ਦੁਖ ਲਾਗੈ।
ਜੇ ਮਨਮੁਖਤਾਈ ਦੀ ਪੜ੍ਹਾਈ ਪੜ੍ਹੇਗਾ, ਜੰਮਣ ਮਰਨ ਦਾ ਦੁੱਖ ਓਨਾ ਹੀ ਲੱਗਿਆ ਰਹੇਗਾ।
ਬਿਨ ਸਤਿਗੁਰ ਮੁਕਤ ਨਾ ਹੋਈ।
ਜਿਹੜਾ ਕਾਨੂੰਨ ਦਾ ਵਾਕਫ ਹੋ ਕੇ ਗਲਤੀ ਕਰੇ ਉਹਨੂੰ ਦੂਣੀ ਸਜ਼ਾ ਹੁੰਦੀ ਹੈ, ਉਹ ਨਰਕਾਂ 'ਚ ਪਵੇਗਾ। ਬਿਨਾਂ ਸਤਿਗੁਰਾਂ ਤੋਂ ਮੁਕਤ ਨਹੀਂ ਕਿਸੇ ਦੀ ਵੀ ਹੋਈ ਹੁਣ ਤੱਕ।
ਰਾਰੈ RAM ਚਿਤ ਕਰ ਮੂੜੇ।
ਰਾਰੇ ਅੱਖਰ ਦੁਆਰਾ ਕਹਿੰਦੇ ਹੇ ਬਸਮਝਾ, ਰਾਮ ਦੇ ਨਾਮ ਨੂੰ ਚੇਤੇ ਕਰ।
ਜਿਨ ਕੈ ਹਿਰਦੈ ਰਬ ਰਹਿਆ,
ਜਿਨ੍ਹਾਂ ਦੇ ਹਿਰਦੇ 'ਚ ਹਰ ਹਿਰਦੇ
ਹਿਰਦੈ ਜਿਨ ਕੈ ਰਬ ਰਹਿਆ।
ਜਿਨ੍ਹਾਂ ਦੇ ਹਿਰਦੇ 'ਚ ਹਮੇਰ ਪਰਮੇਸ਼ਰ, ਹਰ ਵਕਤ ਪਰਮੇਸ਼ਰ ਦਾ ਉਚਾਰਨ ਹੋ ਰਿਹਾ ਹੈ, ਉਹ ਮੁਕਤ ਪੁਰਖ ਹਨ।
ਗੁਰ ਪ੍ਰਸਾਦੀ ਜਿਨੀ RAM ਪਛਾਤਾ।
ਗੁਰਾਂ ਦੀ ਕਿਰਪਾ ਦੁਆਰਾ ਜਿਹਨਾਂ ਰਾਮ ਨੂੰ ਪਛਾਣ ਲਿਆ,
ਨਿਰਗੁਣ RAM ਤਿਨੀ ਬੂਝ ਲਿਆ।
ਉਹਨਾਂ ਨਿਰਾਕਾਰ ਸਰੂਪ ਜੋ ਰਾਮ ਹੈ, ਤਿੰਨਾਂ ਗੁਣਾਂ ਤੋਂ ਅਤੀਤ, ਉਸ ਨੂੰ ਬੁੱਝ ਲਿਆ ਹੈ। ਇਹ ਮਹਾਰਾਜ ਸਾਹਿਬ ਜੀ ਨੇ ਇੰਨੇ ਜਦੋਂ ਬਚਨ ਕਹੇ, ਪੰਡਿਤ ਗੁਰੂ ਸਾਹਿਬ ਦੇ ਚਰਨੀ ਪੈ ਗਿਆ ਤੇ ਸਿੱਖੀ ਧਾਰਨ ਕੀਤੀ। ਅੱਗੇ ਵਾਸਤੇ ਕਿਸੇ ਦਾ ਲੜਕੀਆਂ ਦਾ ਪੈਸਾ ਲੈਣਾ ਅਤੇ ਬੱਚਿਆਂ ਨੂੰ ਖੋਟੀ ਸਿੱਖਿਆ ਦੇਣੀ ਸਭ ਛੱਡ ਕੇ ਗੁਰੂ ਸਾਹਿਬ ਦਾ ਸਿੱਖ ਬਣ ਗਿਆ। ਫਿਰ ਇਹਨੂੰ ਮਹਾਰਾਜ ਸਾਹਿਬ ਬਖਸ਼ ਲਿਆ। ਅਗਲੀ ਪੌੜੀ ਉਚਾਰਦੇ ਆ, ਇਹਨੂੰ ਜੰਮਣ ਮਰਨ ਤੋਂ ਰਹਿਤ ਕਰਦੇ ਆ।
ਤੇਰਾ ਅੰਤ ਨਾ ਜਾਈ ਲਖਿਆ।
ਹੇ ਪਰਮੇਸ਼ਰ, ਤੇਰਾ ਅੰਤ ਪਾਰਾਵਾਰ ਬੇਅੰਤ ਹੈ, ਤੂੰ ਕਿਸੇ ਦੇ ਪਾਸੋਂ ਲਿਖਿਆ ਨਹੀਂ ਜਾਂਦਾ, ਜਾਣਿਆ ਨਹੀਂ ਜਾਂਦਾ।
ਅਕਥ ਨਾ ਜਾਈ ਕਥਿਆ, ਅਕਥ ਨਾ ਜਾਈ ਹਰ ਕਥਿਆ।
ਇਹ ਹਰੀ, ਤੂੰ ਕਥਨ ਤੋਂ ਰਹਿਤ ਹੈ, ਸ਼ਕਤੀ ਬਿਰਤੀ ਕਰ ਕਿਸੇ ਦੇ ਪਾਸੋਂ ਕਥਨ ਨਹੀਂ ਕੀਤਾ ਜਾਂਦਾ ਹੈ।
ਨਾਨਕ ਜਿਨ ਕੋ ਸਤਿਗੁਰ ਮਿਲਿਆ,
ਸ੍ਰੀ Guru_Nanak_Dev ਜੀ ਕਹਿੰਦੇ ਗੁਰੂ ਅਮਰਦਾਸ ਸਾਹਿਬ ਜੀ ਨੂੰ Guru_Nanak_Dev ਸਤਿਗੁਰੂ ਮਿਲੇ ਹਨ, ਉਹਨਾਂ ਦਾ ਭਾਈ ਲੇਖਾ ਜੰਮਣ ਮਰਨਾ ਨਿਬੜ ਗਿਆ।
ਤਿਨ ਕਾ ਲੇਖਾ ਨਿਬੜਿਆ।
ਇੱਕਾ ਬਾਣੀ ਗੁਰ, ਇੱਕੋ ਹੀ ਬਾਣੀ ਹੈ, ਇੱਕੋ ਹੀ ਗੁਰੂ ਹੈ, ਇੱਕੋ ਸ਼ਬਦ ਬ੍ਰਹਮ ਦੀ ਵਿਚਾਰ ਹੈ। ਇਸ ਕਰਕੇ Guru_Nanak_Dev ਜੀ ਗੁਰੂ ਹੈ, ਜਿਨ੍ਹਾਂ ਨੂੰ ਮਹਾਰਾਜ ਮਿਲੇ ਹੈ, ਉਹਨਾਂ ਦਾ ਲੇਖਾ ਜੰਮਣ ਮਰਨ ਦਾ ਸਾਰਾ ਧਰਮਰਾਜ ਦਰ ਕਾਗਜ਼ ਫਾੜੇ ਜਨ ਨਾਨਕ ਲੇਖਾ ਸਮਝਾ, ਸਾਰਾ ਜੰਮਣ ਮਰਨ ਦਾ ਹਿਸਾਬ ਕਿਤਾਬ ਮੁੱਕ ਗਿਆ, ਉਹ ਮੁਕਤ ਹੋ ਗਏ। ਇਹ 18 ਪੌੜੀਆਂ ਵਾਲੇ ਭੁਲਾਵੇਂ ਅੱਖਰਾਂ ਵਾਲੀ ਪੱਟੀ ਤੀਜੇ ਪਾਤਸ਼ਾਹ ਨੇ ਉਸ ਪੰਡਤ ਨੂੰ ਜਿਹਨ ਧੋਖੇਬਾਜ਼ੀ ਕੀਤੀ ਸੀ, ਉਹਦੇ ਪਾਸੋਂ ਕੁਕਰਮ ਛੁਡਾ ਕੇ ਸਿੱਖਿਆ ਦੇ ਕੇ ਨਿਹਾਲ ਕੀਤਾ, ਆਪਣਾ ਸਿੱਖ ਬਣਾ ਕੇ ਜੰਮਣ ਮਰਨ ਦਾ ਹਿਸਾਬ ਕਿਤਾਬ ਮੇਟ ਦਿੱਤਾ।
ਪੂਰਾ ਅੰਤ ਨ ਜਾਈ ਲਖਿਆ, ਅਕਥ ਨ ਜਾਈ ਕਥਿਆ।
ਜਾਈ ਹਰ ਕਥਿਆ, ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ।
ਨਾਨਕ ਜਿਨ ਕੋ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਮਗਰੋਂ ਦੂਆ ਲਾਇਆ ਹੈ, ਇਹ ਵੀ ਦੂਜੀ ਬਾਣੀ, ਦੋਵੇਂ ਪੱਟੀਆਂ ਦੋ ਬਾਣੀਆਂ ਹੋਣਗੀਆਂ। ਤੇ।